कौन कौन रहता है? कितने टाइम से रह रहे हैं?
छः महीने हो गए।
छः महीने। तो आप गए नहीं छुट्टियाँ?
अभी तो इंटर्नशिप है हम लोग की।
हैं?
इंटर्नशिप।
ਸਰ, ਇੱਕ ਚੀਜ਼ ਹੈਗੀ ਹੈ ਜੀ, ਕੋਈ ਮੈਡੀਸਨ ਆ? ਕਿਸ ਚੀਜ਼ ਦੀ ਮੈਡੀਸਨ?
ਕਾਹਦੀ ਮੈਡੀਸਨ ਹੈ?
मल्टीविटामिन है वो मैं खाता हूँ।
हाँ?
मल्टीविटामिन।
आओ दिखाओ।
ਉੱਥੇ ਗੋਲਡਨ ਆਉਂਦਾ ਆ ਭਾਈ, ਇੱਥੇ ਦਾ ਕਲੋਨੀ ਦਾ ਭਾਜੀ ਨੂੰ ਪਤਾ, ਟੋਨੀ ਦਾ ਮੁੰਡਾ ਆ ਮੈਂ।
ਕਿਹੜੇ ਟੋਨੀ ਦਾ? ਟੋਨੀ ਕੌਣ?
ਟੋਨੀ ਰੇਸ਼ਮ ਲਾਲ, ਮਹਿੰਦਰ ਮਹਿੰਦਰਪਾਲ ਦਾ ਮੁੰਡਾ ਜਿਹੜਾ। ਇਹਨੂੰ ਗੱਡੀ 'ਚ ਬਿਠਾ। ਸਾਰੇ ਇੱਥੇ ਰਹਿੰਦਾ ਕਲੋਨੀ 'ਚ।
ਕੋਈ ਨਹੀਂ, ਉੱਥੇ ਚੌਕੀ ਕਰਕੇ ਛੱਡ ਦਿੰਦੇ। ਸਰ, ਜਿਹੜੇ ਪੀਜੀ ਮਾਲਕ ਹੈਗੇ ਆ, ਡਾਟਾ ਵਗੈਰਾ ਇਹਨਾਂ ਦਾ ਕਿਸ ਤਰ੍ਹਾਂ ਫਿਰ ਜਿਹੜਾ ਹੈਗਾ, ਕ- ਕੌਣ ਕਿੱਥੇ ਰਹਿ ਰਿਹਾ ਹੈਗਾ ਵਾ, ਤੇ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤਾਂ ਜਾਰੀ ਕਰਦੇ ਹੋ?
ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਹੈ ਜੀ।
ਜੀ।
ਜਿਹੜੇ ਤੇ ਫੋਰਨ ਨੈਸ਼ਨਲਸ ਹੈਗੇ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਉਣਾ ਅਨਿਵਾਰਯ ਹੈ, ਜਿਹਦੇ ਲਈ ਫਾਰਮ ਸੀ ਅਸੀਂ ਇਹਨਾਂ ਨੂੰ ਇਸ਼ੂ ਕਰਕੇ ਦਿੰਦੇ ਹਾਂ। ਫਾਰਮ ਸੀ ਇਹਨਾਂ ਨੇ ਭਰਨਾ ਹੁੰਦਾ, ਜਿਹਦੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ ਪੀਜੀ ਮਾਲਕ ਦੀ। ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਜੀ, ਉਹ ਅਸੀਂ ਇਹਨਾਂ ਨੂੰ ਇਹਨਾਂ ਦੇ ਫਾਈਲਸ ਲਗਾਈਆਂ ਹੋਈਆਂ, ਜਿਹੜੇ ਕੇਅਰ ਟੇਕਰ ਨੇ ਤੇ ਜਿਹੜੇ ਮਾਲਕ ਨੇ, ਉਹ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਸਮੇਂ-ਸਮੇਂ ਸਿਰ ਪ੍ਰੋਡਿਊਸ ਕਰਦੇ ਰਹਿੰਦੇ, ਚਾਹੇ ਉਹ ਬੱਚਾ ਜਿਹੜਾ ਹੈਗਾ ਚਾਰ ਸਾਲ ਵਾਲੇ ਕੋਰਸ 'ਚ ਹੈ, ਪੰਜ ਸਾਲ ਵਾਲੇ ਕੋਰਸ 'ਚ ਹੈ, ਜਾਂ ਫਿਰ ਜੇ ਇਸੇ ਏਰੀਏ ਦੇ ਵਿੱਚ ਹੀ ਉਹ ਪੀਜੀ ਚੇਂਜ ਕਰਦਾ ਤਾਂ ਵੀ ਉਹਦੀ ਇਨਫੋਰਮੇਸ਼ਨ ਦੇਣਾ ਉਹਨਾਂ ਲਈ ਜ਼ਰੂਰੀ।
ਸਰ, ਲਾਅ ਗੇਟ ਇੱਕ ਮਸ਼ਹੂਰ ਔਰ ਬਦਨਾਮ ਏਰੀਆ ਹੈਗਾ ਇਸ ਇਲਾਕੇ ਦਾ, ਜਿੱਥੇ ਕਿ ਦੇਹ ਵਪਾਰ ਔਰ ਧੰਦਾਗਿਰੀ ਦੇ ਮਾਮਲੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਹੈਗੇ ਆ। ਔਰ ਇੱਕ ਸਰਵੇ ਅਸੀਂ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾਹਰੋਂ ਇੱਥੇ ਬਸੇ ਹੋਏ ਹੈਗੇ ਆ, ਹੁਣ ਕੌਣ ਚੋਰ ਆ, ਕੌਣ ਸਾਧ ਆ, ਕਿਸੇ ਦੇ ਮੂੰਹ ਤੇ ਇੱਥੇ ਲਿਖਿਆ ਨਹੀਂ ਹੈਗਾ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਵੇਂ ਏਜੰਡੇ ਕੁਝ ਆਉਣ ਵਾਲੇ ਸਮੇਂ ਵਿੱਚ ਤੈਅ ਕੀਤੇ ਜਾਣਗੇ?
ਤੁਸੀਂ ਅਰਾਊਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖ ਹੀ ਲਈ ਹੋਣੀ ਹੈ, ਸਾਡੇ ਮੀਡੀਆ ਦੇ ਵਿੱਚ ਵੱਖ-ਵੱਖ ਸਮੇਂ ਤੇ ਬਾਈਟਸ ਵੀ ਆਉਂਦੀਆਂ ਰਹਿੰਦੀਆਂ।
ਜੀ।
ਅਸੀਂ ਜਿਹੜਾ ਦੇਹ ਵਪਾਰ ਦਾ ਧੰਦਾ, ਉਹਦੇ ਤੇ ਪੁਰਜ਼ੋਰ ਜਿਹੜੀ ਹੈ ਅਸੀਂ ਅ, ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ, ਉਹਦੇ ਵਿੱਚ ਰਿਜ਼ਲਟਸ ਵੀ ਸਾਹਮਣੇ ਆਏ ਆ ਤੁਹਾਡੇ ਸਾਹਮਣੇ। ਅਸੀਂ ਅ, ਕਾਫੀ ਮੋਡਿਊਲ ਇਹਦੇ ਬਸਟ ਕੀਤੇ ਤੇ ਇਹਦੇ 'ਚ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਅ, ਆਪਣਾ ਬਾਹਰ ਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ, ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ। ਜਿਹੜਾ ਕੋਈ ਬੰਦਾ ਸਮੇਂ ਤੋਂ ਬਾਅਦ ਵੀ ਇੱਥੇ ਘੁੰਮਦਾ ਮਿਲ ਜਾਂਦਾ, ਉਹਨੂੰ ਅਸੀਂ ਰਾਊਂਡ ਅਪ ਕਰਕੇ ਅਸੀਂ ਥਾਣੇ ਲੈ ਜਾਂਦੇ ਹਾਂ। ਉਸ ਤੋਂ ਬਾਅਦ ਜੇ ਉਹ ਆਪਣੀ ਪਛਾਣ ਸਿੱਧ ਕਰ ਦਿੰਦਾ, ਚਾਹੇ ਉਹ ਇੱਥੇ ਕੰਮ ਵਾਸਤੇ ਆਇਆ, ਚਾਹੇ ਉਹ ਇੱਥੇ ਉਹਦਾ ਕੋਈ ਆਪਣਾ ਪੀਜੀ ਹੈ, ਜੇ ਤੱਕ ਉਹ ਇਸ ਚੀਜ਼ ਸਿੱਧ ਨਹੀਂ ਕਰਦਾ, ਉਦ ਤੱਕ ਅਸੀਂ ਉਹਨੂੰ ਛੱਡਦੇ ਨਹੀਂ ਤੇ ਜੇ ਉਹ ਨਹੀਂ ਸਿੱਧ ਕਰ ਪਾਉਂਦਾ, ਅਸੀਂ ਇੱਕ ਸੌ ਨੌ ਸੀਆਰਪੀਸੀ ਦੀ ਕਾਰਵਾਈ ਉਹਦੇ ਖਿਲਾਫ ਕਰਦੇ।
ਸਰ, ਇੱਕ ਆਖਰੀ ਗੱਲ ਕਿ ਏਰੀਆ ਕਾਫੀ ਵੱਡਾ ਹੈਗਾ, ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ, ਲੇਕਿਨ ਮਹੇੜੂ ਪੁਲਿਸ ਚੌਂਕੀ ਜਿਹੜੀ ਹੈਗੀ ਹੈ, ਮੁਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਹੈ। ਇਸ ਨੂੰ ਲੈ ਕੇ ਕੁਛ ਕਹਿਣਾ ਹੈ ਤੁਹਾਡਾ? ਕੀ ਲੱਗਦਾ ਕਿ ਤਿੰਨ ਚਾਰ ਮੁਲਾਜ਼ਮ ਜਿਹੜਾ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ?
ਦੇਖੋ ਦੇਖੋ ਜੀ, ਮੁਲਾਜ਼ਮ ਜਿਹੜੇ ਚੌਂਕੀ ਦੇ ਨੇ, ਉਹ ਨੋਰਮਸ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਏ ਹੁੰਦੇ ਆ। ਉਸ ਤੋਂ ਬਾਵਜੂਦ ਸਾਡੇ ਜਿਹੜੇ ਅ, ਪੁਲਿਸ ਸਟੇਸ਼ਨ ਹੈ ਸਤਨਾਮਪੁਰਾ, ਉੱਥੋਂ ਅਸੀਂ ਰੀਇਨਫੋਰਸ ਕਰੀਦਾ। ਉਸ ਤੋਂ ਇਲਾਵਾ ਸਾਡੇ ਕੋਲ ਏਆਰਪੀ ਟੀਮਸ ਹੈਗੀਆਂ। ਸਮੇਂ-ਸਮੇਂ ਸਿਰ ਸਾਨੂੰ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਫੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ, ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨਸ ਇੱਥੇ ਚਲਾਉਂਦੇ ਰਹਿੰਦੇ।
ਗੱਲਬਾਤ ਕਰਨ ਲਈ ਧੰਨਵਾਦ।